ਇਹਨੂੰ ਤਾਲਾ ਲੱਗਿਆ ਹੋਇਆ। ਵੈਸੇ ਉਹ ਬੁੱਧ ਦੇ ਉਹ ਸਥਾਨ ਤੇ ਜਿੱਥੇ ਉਹਨਾਂ ਨੂੰ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ U.P. ਦੀ ਇੱਕ ਹੋਰ ਸਵੇਰ, ਤਰੀਕ 25 ਅਕਤੂਬਰ 2025, ਤੇ ਮੈਂ ਬੈਠਾ ਮਗਹਰ ਦੇ ਗੁਰੂ ਘਰ ਤੇ ਇੱਥੋਂ ਆਪਾਂ ਚਾਲੇ ਪਾਉਣ ਨੂੰ ਤਿਆਰ ਹਾਂ। ਗੁਰੂ ਕਾ ਲੰਗਰ ਜਿਹੜਾ ਹੈਗਾ ਅਰਦਾਸਾਂ ਸੋਧਣ ਤੋਂ ਬਾਅਦ, ਭੋਗ ਲੱਗਣ ਤੋਂ ਬਾਅਦ 9 ਵਜੇ ਤਿਆਰ ਹੁੰਦਾ, ਪਰ ਹੁਣ ਟਾਈਮ ਹੋਇਆ 7 ਵਜੇ ਦਾ। ਸੋ ਮੈਂ ਤਿਆਰੀ ਕਰ ਲਈ ਸੀ ਕਿਉਂਕਿ 300 ਕਿਲੋਮੀਟਰ ਦੀ ਵਾਟ ਆਪਣੀ ਜਿਹੜੀ ਆਪਾਂ ਕੱਢਣੀ ਅੱਜ। ਫਿਰ ਘਰੋਂ ਲਿਆਂਦੀਆਂ ਪਿੰਨੀਆਂ ਤੇ ਨਾਲ ਚਾਹ। ਸੋ ਇਹਦੇ ਨਾਲ ਹੁਣ ਇੰਨਾ ਕੁ ਜਿਹੜਾ ਹੈਗਾ ਕੇਰਾਂ ਇੱਕ ਵਾਰੀ ਜਿਹੜਾ ਭਾਈ ਸਰੀਰ ਨੂੰ ਦੇਵਾਂਗੇ ਊਰਜਾ ਤੇ ਫਿਰ ਉਸ ਤੋਂ ਅੱਗੇ ਚਾਲੇ ਪਾਉਂਦੇ ਆ, ਦੇਖਦੇ ਹਾਂ ਕਿੱਥੇ ਜਾ ਕੇ ਆਪਾਂ ਰੁਕਦੇ ਹਾਂ। ਵੀਡੀਓ ਨੂੰ ਤੁਸੀਂ ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ। ਜੁੜੇ ਰਹੋ ਸਫ਼ਰ ਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੱਲੀਏ ਸਫ਼ਰ। ਇੱਕ ਵਾਰ ਫੇਰ ਤੋਂ ਨਵਿਆਂ ਰਾਹਾਂ ਤੇ ਤੇ ਨਵੇਂ ਸਫ਼ਰ ਵੱਲ। ਤੇ ਚੜ੍ਹਦੇ ਸੂਰਜ ਦੇ ਜਿਹੜੇ ਧੁੱਪ ਹੈ ਉਹ ਆਪਣੇ ਬਿਲਕੁਲ ਸਾਹਮਣੇ ਪੈ ਰਹੀ ਹੈ। ਇਧਰਲੇ ਪਾਸੇ ਪੂਰਬ ਚੋਂ ਸੂਰਜ ਨਿਕਲ ਰਿਹਾ ਤੇ ਆਪਾਂ ਜਿਹੜੇ ਹੈਗੇ ਆ ਉੱਤਰ ਪੂਰਬ ਵੱਲ ਸਫ਼ਰ ਕਰ ਰਹੇ ਹਾਂ। Gorakhpur ਇੱਥੋਂ ਹੈਗਾ ਜੀ 30-40 ਕਿਲੋਮੀਟਰ ਤੇ Gorakhpur ਤੋਂ ਆਪਾਂ ਹੋ ਜਾਂਗੇ ਗੋਪਾਲਗੰਜ, ਗੋਪਾਲਗੰਜ ਜਾ ਕੇ ਆਪਾਂ ਬਿਹਾਰ ਚ ਐਂਟਰ ਹੋ ਜਾਂਗੇ। ਇਸ ਵਕਤ ਆਪਾਂ ਖੜੇ ਆ ਸੁਨਾਲੀ Gorakhpur ਰੋਡ ਉਤੇ, ਜਿਹੜੀ ਆਪਾਂ ਰੋਡ ਵੱਡੀ ਚੜ੍ਹੇ ਸੀਗੇ ਆਪਣੇ ਅਯੋਧਿਆ ਤੋਂ ਜਾਂਦੀ ਜਿਹੜੀ Gorakhpur ਨੂੰ ਤੇ ਅੱਗੇ ਜਾਂਦੀ ਹੈ ਗੋਪਾਲਗੰਜ ਨੂੰ, ਉਸ ਤੋਂ ਆਪਾਂ ਖੱਬੇ ਹੱਥ ਮੁੜ ਕੇ ਸੁਨਾਲੀ ਵਾਲੇ ਪਾਸੇ ਨੂੰ ਖੜੇ ਆ। ਸੁਨਾਲੀ ਜਿਹੜਾ ਬਾਰਡਰ ਹੈ ਇੱਥੇ। ਹਾਈ ਗਾਇਸ, ਤੇ ਕਿੱਦਾਂ ਕਰਦੇ ਮੁੰਡੇ। ਤੇ ਇਹ ਬਾਰਡਰ ਹੈ ਸੁਨਾਲੀ ਨੇਪਾਲ ਦਾ ਤੇ ਆਪਾਂ ਇੱਥੋਂ Gorakhnath ਦੇ ਮੰਦਿਰ ਨੂੰ ਚੱਲੇ ਆ। Gorakhpur ਸ਼ਹਿਰ ਜਿਹੜਾ ਹੈਗਾ ਉਹਨਾਂ ਦੇ ਨਾਂ ਤੇ ਵਸਿਆ ਹੋਇਆ Gorakhnath. ਤੇ Gorakhnath ਦਾ ਜ਼ਿਕਰ ਕਰਨ ਦੀ ਜਾਂ ਦੱਸਣ ਦੀ ਮੈਨੂੰ ਲੋੜ ਨਹੀਂ ਹੈਗੀ, ਰਾਂਝੇ ਦਾ ਗੁਰੂ।
ਹੀਰ ਤੋਂ ਜਿਹੜਾ ਹੈਗਾ, ਹੀਰ ਦੇ ਪਿਓ ਤੋਂ ਧੋਖਾ ਖਾ ਕੇ ਬਾਲਨਾਥ ਤੇ Gorakhnath ਦੇ ਟਿੱਲੇ ਤੋਂ ਜੋਗ ਲੈਂਦੇ ਆ ਤੇ ਫਿਰ ਅੱਗੇ ਕਹਾਣੀ ਤੁਹਾਨੂੰ ਪਤਾ ਹੀ ਸਾਰੀ। ਉਹੀ Gorakhnath ਜਿਨ੍ਹਾਂ ਦੇ ਅੱਗੇ ਜਿਹੜੇ ਚੇਲੇ ਜਾ ਕੇ ਮਹਾਰਾਜ ਨਾਲ ਗੋਸ਼ਟੀਆਂ ਕਰਦੇ ਰਹੇ ਆ। ਮਛੰਦਰਨਾਥ ਦੇ ਚੇਲੇ ਸੀਗੇ, ਮਛੰਦਰਨਾਥ ਤੋਂ ਨਾਥ ਪ੍ਰਥਾ ਚੱਲੀ ਸੀ ਤੇ ਅਕ੍ਰੋਸ ਦਾ India, ਸਾਰੇ ਭਾਰਤ 'ਚ ਇਹਨਾਂ ਨੇ ਸਫ਼ਰ ਕੀਤਾ ਸੀ। ਆਪਾਂ ਅੱਗੇ ਨੂੰ ਚੱਲਦੇ ਹਾਂ ਇਹ ਸੜਕ ਤੇ Gorakhnath ਦੇ ਮੰਦਿਰ ਵੱਲ। 14 ਕਿਲੋਮੀਟਰ ਇੱਥੋਂ। ਉਹ ਸੜਕ ਮੈਂ ਛੱਡਤੀ ਸੀ ਕੇਰਾਂ, ਤੇ ਹੁਣ ਇਹ ਦੇਖਣ ਤੋਂ ਬਾਅਦ ਤੇ ਫਿਰ ਆਪਾਂ ਦੁਬਾਰਾ ਉਸੇ ਰੋਡ ਤੇ ਵੱਡੀ ਤੇ ਹੋ ਜਾਂਗੇ। ਬੇਲਾ। ਇਹ ਹਿੱਸਾ ਜਿਹੜਾ ਹੈਗਾ ਉੱਤਰ ਪ੍ਰਦੇਸ਼ ਦਾ, ਇਹ ਬਿਹਾਰ ਦੇ ਨਾਲ ਲੱਗ ਜਾਂਦਾ। ਇਹਦੀ ਹੁਣ ਰੂਹ ਬਦਲਣੀ ਸ਼ੁਰੂ ਹੋ ਗਈ ਹੈ, ਖੇਤਾਂ ਦੀ ਰੂਹ ਬਦਲਣੀ ਸ਼ੁਰੂ ਹੋ ਗਈ ਹੈ। ਤੇ ਕਿੱਥੇ ਕਮਾਦ ਸੀਗਾ, ਹੁਣ ਸਿਰਫ ਝੋਨਾ ਰਹਿ ਗਿਆ। ਜਿਹੜਾ ਪਹਿਲਾਂ ਕਮਾਦ ਸੀਗਾ ਵੱਡਾ ਵੱਡਾ, ਹੁਣ ਉਹਦੀ ਥਾਂ ਤੇ ਸਿਰਫ ਝੋਨਾ ਰਹਿ ਗਿਆ ਤੇ ਛੋਟੇ ਛੋਟੇ ਪਿੰਡ ਆ ਗਏ। ਮੱਝੀਆਂ ਚਰਾਉਣ ਵੇਲੇ ਰਾਂਝਾ, ਡੋਲੀ ਵੇਲੇ ਹੋਰ ਦੀ ਬਣੀ। ਪੁਰਾਣੀਆਂ ਯਾਦਾਂ ਤਾਜ਼ਾ ਹੋ ਰਹੀਆਂ, ਗੀਤ ਯਾਦ ਆ ਰਹੇ ਆ ਰਾਂਝੇ ਦੇ, ਗੁਰਦਾਸ ਮਾਨ ਦੇ। ਹੈਲੋ, ਕੈਸੇ ਹੈਂ? ਠੀਕ ਹੈ। Gorakhpur ਸ਼ਹਿਰ ਦੇ ਨਾਲ ਨਾਲ ਜਿੱਧਰ ਮੈਂ ਜਾ ਰਿਹਾ, ਉੱਥੇ ਨਾਲ ਨਾਲ ਇੱਕ ਨਦੀ ਵਹਿੰਦੀ, ਜਿਹਦਾ ਨਾਂ ਹੈ ਰੇਵਤੀ, ਰੇਵਤੀ ਨਦੀ। ਤੇ ਇਹਦਾ ਚੰਗਾ ਖਾਸਾ ਏਰੀਆ ਹੈਗਾ, ਨਾਲ ਨਾਲ ਤੁਰਿਆ ਹੁੰਦਾ ਪਰੇ ਤੱਕ ਰਹਿ ਜਾਂਦਾ। ਕਾਫੀ ਵੱਡਾ ਵਹਾਅ ਹੈ ਇਹਦਾ। ਤੇ ਇਧਰਲੇ ਪਾਸੇ ਇਹਨਾਂ ਦੇ ਪਿੰਡ ਹੈ, ਪਿੰਡਾਂ ਦੀ ਹਾਲਤ ਇਦਾਂ ਦੀ ਹੈ, ਜਾਂ ਪਿੰਡਾਂ ਦਾ ਜਿਹੜਾ ਦ੍ਰਿਸ਼ ਆਪਾਂ ਐਂ ਕਹਿ ਸਕਦੇ ਹਾਂ, ਝਾੜਾਂ ਬੂਟਿਆਂ ਦੇ ਵਿੱਚ ਜਿਹੜੇ ਪਿੰਡ ਹੈ ਇਹਨਾਂ ਦੇ। ਬਿਹਾਰ ਦਾ ਪ੍ਰਭਾਵ ਦਿਸਣ ਲੱਗ ਗਿਆ। ਆਪਾਂ Gorakhpur ਸ਼ਹਿਰ 'ਚ ਪਹੁੰਚ ਗਏ ਆ ਤੇ ਇੱਥੋਂ ਕਿਲੋਮੀਟਰ ਰਹਿ ਗਿਆ ਹੈਗਾ ਜਿਹੜਾ ਮੰਦਿਰ ਹੈ। ਤੇ ਰੇਲ ਗੱਡੀ ਦੀ ਲਾਈਨ ਹੈ ਜਿਹੜੀ, ਉਹ ਨਾਲ ਹੀ ਜਾਂਦੀ ਹੈ ਬਿਲਕੁਲ ਸੜਕ ਦੇ। ਤੇ ਬਹੁਤ ਭੀੜਾ ਸ਼ਹਿਰ ਹੈ ਇਹ Gorakhpur. ਤੇ ਪਰ ਹੁਣ ਸਵੇਰ ਦੇ 8, 8:15 ਹੋਣ ਕਰਕੇ ਮੈਂ ਜਿਹੜਾ ਹੈਗਾ ਇਹਦੇ 'ਚੋਂ ਸੌਖੇ ਤਰੀਕੇ ਨਾਲ ਲੰਘ ਰਿਹਾ, ਪਰ ਹਜੇ ਵੀ ਟ੍ਰੈਫਿਕ ਪੂਰੀ ਹੋ ਗਈ ਹੈ ਲੋਕਾਂ ਦੀ ਆਵਾਜਾਈ। ਆਪਾਂ ਆਪਣੇ ਅੱਜ ਦੇ ਪੜਾਅ ਤੇ ਪਹੁੰਚ ਰਹੇ ਹਾਂ। ਸਾਹਮਣੇ ਤੁਹਾਨੂੰ ਦਿਖਾਈ ਦਿੰਦਾ ਹੋਊਗਾ Gorakhnath ਮੰਦਿਰ। ਤੇ Gorakhnath ਮੰਦਿਰ ਨਾਥ ਗੋਰਖ ਦੇ ਨਾਂ ਤੇ ਬਣਿਆ ਹੋਇਆ ਤੇ ਸ਼ਹਿਰ ਦਾ ਵੀ ਜਿਹੜਾ ਹੈਗਾ ਨਾਮ ਆ ਇਸੇ ਕਰਕੇ ਪਿਆ ਹੈਗਾ Gorakhpur.
ਆਪਾਂ ਪਹੁੰਚ ਗਏ ਹਾਂ ਜੀ Gorakhnath ਮੰਦਿਰ, ਸ਼੍ਰੀ Gorakhnath ਜੀ ਦੀ ਤਪਸਥਲੀ Gorakhnath ਮੰਦਿਰ। ਬਹੁਤ ਮਤਲਬ ਵਿਸ਼ਾਲ ਜਿਹੜਾ ਇਹਦਾ ਭਵਨ ਹੈ, ਮਤਲਬ ਵਿਹੜਾ ਵੀ ਪੂਰਾ ਵਿਸ਼ਾਲ ਹੈ ਤੇ ਮੰਦਿਰਾਂ ਦਾ ਪਰਿਸਰ ਹੈ। ਸਾਹਮਣੇ ਇੱਕ ਮੇਨ ਮੰਦਿਰ ਹੈ Gorakhnath ਜੀ ਦਾ। ਜੋਗ ਨ ਖਿੰਥੈ, ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ। ਮਹਾਰਾਜ ਪਹਿਲੇ ਪਾਤਸ਼ਾਹ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਦੇ ਵਿੱਚ ਜੋਗੀਆਂ ਸਿੱਧਾਂ ਨਾਥਾਂ ਨਾਲ ਗੋਸ਼ਟੀਆਂ ਕਰਦੇ ਆ ਤੇ ਉਹਨਾਂ ਨੂੰ ਸਮਝਾਉਂਦੇ ਭਾਈ ਜਿਹੜੀ ਹਠ ਯੋਗ ਸਾਧਨਾ ਹੈ, ਇਹਦੇ ਨਾਲ ਪਰਮਾਤਮਾ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਸਰੀਰਾਂ ਦੇ ਬਾਹਰਲੇ ਹਠ ਯੋਗ ਸਾਧਨਾ ਨਾਲ ਪਰਮਾਤਮਾ ਦੀ ਪ੍ਰਾਪਤੀ ਜਾਂ ਉਸ ਅਕਾਲ ਪੁਰਖ ਦੇ ਦਰਸ਼ਨ ਨਹੀਂ ਹੋ ਸਕਦੇ, ਸਗੋਂ ਮਨ ਨੂੰ ਜਿੱਤ ਕੇ ਤੇ ਮਨ ਦੀਆਂ ਜਿਹੜੀਆਂ ਵਿਸ਼ੇ ਵਿਕਾਰਾਂ ਨੂੰ ਖਤਮ ਕਰਕੇ ਹੀ ਕੀਤਾ ਜਾ ਸਕਦਾ। ਸੋ ਇਹ ਹਠ ਯੋਗ ਸਾਧਨਾ ਦਾ ਇੱਕ ਵੱਡਾ ਕੇਂਦਰ ਹੈ। Gorakhnath ਜਿਹੜੇ ਹਠ ਯੋਗ ਸਾਧਨਾ ਨਾਲ ਆਪਣੇ ਆਪ ਨੂੰ ਸਮਝਦੇ ਸੀ ਕਿ ਅਸੀਂ ਪਰਮਾਤਮਾ ਦੀ ਭਗਤੀ ਕਰ ਰਹੇ ਹਾਂ, ਉਹਨਾਂ ਦਾ ਇੱਕ ਇਹ ਮੰਦਿਰ ਹੈ। ਸੋ ਭਾਈ ਇਹ ਸੀਗਾ ਗੁਰੂ Gorakhnath ਜੀ ਦਾ ਮੰਦਿਰ ਤੇ CM Adityanath ਜੋਗੀ ਦਾ ਵੀ ਇਹ ਘਰ ਹੈ ਤੇ ਪਿੱਛੇ ਇਹਦੀ ਉਹਨਾਂ ਦੀ ਰਿਹਾਇਸ਼ ਬਣੀ ਹੋਈ ਹੈ, ਕਿਉਂਕਿ ਉਹ ਮਹੰਤ ਹੈ ਇੱਥੋਂ ਦੇ, ਮਹੰਤੀ ਵੀ ਹੈ ਤੇ CM ship ਵੀ ਹੈ ਉਹਨਾਂ ਕੋਲੇ। ਉਹ ਸਾਹਮਣੇ ਆਪਾਂ ਪਾਰਕ ਕੀਤਾ ਸੀ ਉਹਦਾ ਮੋਟਰਸਾਈਕਲ, ਉੱਥੇ ਜਾਵਾਂਗੇ। ਛਠ ਪੂਜਾ ਕਰਕੇ ਇਸ ਸਰੋਵਰ ਦੇ ਕਿਨਾਰੇ ਨਹੀਂ ਤੁਸੀਂ ਜਾ ਸਕਦੇਗੇ, ਕਿਉਂਕਿ ਇਹਨਾਂ ਦਾ ਤਿਉਹਾਰ ਚੱਲੀ ਜਾਂਦਾ ਛਠ ਪੂਜਾ ਦਾ, ਇਸ ਕਰਕੇ ਇਹ ਬੰਦ ਕੀਤਾ ਹੋਇਆ ਇਹਨਾਂ ਨੇ। ਸਾਹਮਣੇ ਮਾਰਕੀਟ ਬਣੀ ਵੀ ਹੈ, ਸੋ ਸ਼ਰਧਾਲੂ ਆਉਂਦੇ ਆ, ਲੱਡੂ ਲੈਂਦੇ ਆ, ਲੱਡੂ ਲੈ ਕੇ ਚੜਾਉਂਦੇ ਆ। ਬਾਹਰ ਜਾਣ ਦਾ ਰਸਤਾ ਹੋਰ ਹੈ, ਐਂਟਰੀ ਪੁਆਇੰਟ ਹੋਰ ਹੈ। CM ਦੀ ਰਿਹਾਇਸ਼ ਹੋਣ ਕਰਕੇ ਜ਼ਿਆਦਾ ਇਹ ਤੇ ਸੁਰੱਖਿਆ ਹੈਗੀ ਹੈ। Gorakhpur ਤੋਂ ਜਦੋਂ ਆਪਾਂ ਗੋਪਾਲਗੰਜ ਨੂੰ ਜਾਂਦੇ ਹਾਂ ਤਾਂ ਸ਼ਹਿਰ ਚੋਂ ਨਿਕਲਣ ਸਾਰ ਵੱਡੇ ਹਾਈਵੇ ਤੇ ਚੜ੍ਹਨ ਤੋਂ ਪਹਿਲਾਂ ਪਿੱਛੇ ਏਅਰਪੋਰਟ ਆਉਂਦਾ, ਉਸ ਏਅਰਪੋਰਟ ਦੇ ਨਾਲ ਆਹ ਇੱਕ ਜੰਗਲ ਆਉਂਦਾ ਤੇ ਇਹ ਜੰਗਲ ਪਾਰ ਕਰਕੇ ਅੱਗੇ ਜਾ ਕੇ ਆਪਾਂ ਉਸੇ ਰੋਡ ਨੂੰ ਫਿਰ ਫੜ ਲਾਂਗੇ ਜਿਹੜੀ ਆਪਾਂ ਵੱਡਾ ਹਾਈਵੇ ਛੱਡ ਕੇ ਆਏ ਸੀਗੇ। ਉਸ ਵੱਡੇ ਹਾਈਵੇ ਤੋਂ ਫਿਰ ਆਪਾਂ ਗੋਪਾਲਗੰਜ ਨੂੰ ਚਾਲੇ ਪਾਵਾਂਗੇ।
ਇਸ ਵਕਤ ਮੈਂ Gorakhpur ਲੰਘ ਕੇ ਖੜਾ ਤੇ ਮੇਰੇ ਪਿਛਲੇ ਪਾਸੇ ਸਿੱਧਾ ਜਿਹੜਾ ਹੈਗਾ Gorakhpur ਹੈ, ਇੱਧਰਲੇ ਪਾਸੇ ਉਹ ਵੱਡੀ ਰੋਡ ਹੈ ਜਿੱਧਰੋਂ ਆਪਾਂ ਛੱਡਿਆ ਸੀਗਾ ਜਿਹੜੀ, ਉਸ ਰੋਡ ਤੇ ਦੁਬਾਰਾ ਫੇਰ ਆਪਾਂ ਚੜ੍ਹ ਗਏ ਹਾਂ। ਤੇ ਲਗਭਗ ਇੱਥੋਂ 100 ਕਿਲੋਮੀਟਰ ਹੁਣ ਆਪਾਂ ਜਾਣਾ ਹੈਗਾ ਗੋਪਾਲਗੰਜ, ਤੇ ਗੋਪਾਲਗੰਜ ਤੋਂ ਫਿਰ ਆਪਾਂ ਅੱਗੇ ਟਰਨ ਕਰ ਜਾਂਗੇ ਇੱਕ ਹੋਰ ਸੜਕ ਨੂੰ। 254 ਕਿਲੋਮੀਟਰ ਰਹਿ ਗਿਆ ਪਟਨਾ ਸਾਹਿਬ ਇੱਥੋਂ, ਤੇ 254 ਕਿਲੋਮੀਟਰ ਇਹ 6 ਘੰਟਿਆਂ ਦਾ ਰਸਤਾ ਦਿਖਾਉਂਦਾ, 5.5 6 ਘੰਟਿਆਂ ਦਾ, ਮਤਲਬ ਟ੍ਰੈਫਿਕ ਕਰਕੇ ਤੇ ਆਵਾਜਾਈ ਕਰਕੇ। ਤੇ ਉਦੋਂ ਆਪਾਂ ਗੋਪਾਲਗੰਜ ਤੋਂ ਬਿਹਾਰ 'ਚ ਦਾਖਲ ਹੋ ਜਾਂਗੇ। ਤੇ ਜੇ ਆਪਾਂ Gorakhpur ਦੀ ਗੱਲ ਕਰੀਏ, ਜਿੱਥੇ ਆਪਾਂ ਜਾ ਕੇ ਆਏ ਆ Gorakhnath ਦੇ ਮੰਦਿਰ, ਮੈਨੂੰ ਪਹਿਲਾਂ ਨਹੀਂ ਪਤਾ ਸੀਗਾ, ਮੇਰੇ ਧਿਆਨ 'ਚ ਨਹੀਂ ਰਿਹਾ ਵੀ ਉਹ ਜਿਹੜੇ ਉੱਤਰ ਪ੍ਰਦੇਸ਼ ਦਾ CM ਹੈ ਆਦਿੱਤਿਆਨਾਥ ਯੋਗੀ, ਉਹਦੀ ਰਿਹਾਇਸ਼ ਵੀ ਹੈ, ਕਿਉਂਕਿ ਉਹ ਮਹੰਤ ਵੀ ਰਿਹਾ ਇੱਥੋਂ ਦਾ, ਹੈਗਾ ਵੀ ਆ। ਤੇ ਉਹਦੇ ਕਰਕੇ ਸਿਕਿਉਰਿਟੀ ਜ਼ਿਆਦਾ ਸੀ ਤੇ ਉਹਦੇ ਕਰਕੇ ਸ਼ਹਿਰ ਦੇ ਵਿੱਚ ਸਾਫ਼ ਸਫਾਈ ਵੀ ਬਹੁਤ ਜ਼ਿਆਦਾ ਸੀਗੀ ਉਹਦੇ ਆਸੇ-ਪਾਸੇ ਜਿੰਨਾ ਵੀ ਸੀਗਾ। ਇੱਕ ਏਅਰਪੋਰਟ ਵੀ ਹੈ ਇੱਥੇ, ਰੇਲਵੇ ਸਟੇਸ਼ਨ ਸਭ ਤੋਂ ਵੱਡਾ ਹੈ ਨਾਰਥ ਈਸਟ ਦਾ। ਨਾਰਥ ਈਸਟ ਰੇਲਵੇ ਜਿਹੜੀ ਉੱਤਰ ਪੂਰਬ ਵਾਲੀ ਰੇਲਵੇ ਹੈ, ਜਿਹੜੀਆਂ 7 ਸਟੇਟਾਂ ਹੈਗੀਆਂ ਉਹਨਾਂ ਨੂੰ ਜਾਂਦੀਆਂ ਰੇਲਾਂ, ਉਹਦਾ GM ਬੈਠਦਾ ਇੱਥੇ, GM ਦਾ ਦਫ਼ਤਰ ਹੈ, ਜਨਰਲ ਮੈਨੇਜਰ ਦਾ ਦਫ਼ਤਰ ਵੀ ਹੈ। ਸੋ ਇੰਨੀਆਂ ਗੱਲਾਂ ਬਾਤਾਂ Gorakhpur ਬਾਰੇ। Gorakhpur ਪੁਰਾਣਾ ਸ਼ਹਿਰ ਹੈ ਇੱਕ। ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਹਾਂ ਗੋਪਾਲਗੰਜ। ਗੋਪਾਲਗੰਜ ਦੇ ਰਸਤੇ ਤੇ ਇੱਕ ਬੋਰਡ ਲਿਖਿਆ ਦਿਖਾਈ ਦਿੱਤਾ ਮੈਨੂੰ, ਕਸੀਆ ਏਅਰਪੋਰਟ Gorakhpur ਮੁੜ ਕੇ ਤੇ ਗੋਪਾਲਗੰਜ ਸਿੱਧਾ। ਤੇ ਅੱਗੇ ਇੱਕ ਬੋਰਡ ਲਿਖਿਆ ਦਿਖਾਈ ਦਿੱਤਾ, ਗੌਤਮ ਬੁੱਧ ਮਹਾਪਰਿਨਿਰਵਾਣ ਸਥਲੀ ਕੁਸ਼ੀਨਗਰ। ਮਤਲਬ ਭਾਈ ਇੱਥੇ ਮਹਾਤਮਾ ਬੁੱਧ ਦੀਆਂ ਜਿਹੜੀਆਂ ਐਸ਼ਿਜ਼ ਹੈ ਉਹਨਾਂ ਨੂੰ ਇੱਕ ਸਤੂਪ ਦੇ ਥੱਲੇ ਰੱਖਿਆ ਗਿਆ। ਸੋ ਕ੍ਰੀਮੇਟਡ ਕੀਤਾ ਗਿਆ, ਉਹਨੂੰ ਦਫਨਾਇਆ ਗਿਆ ਜਾਂ ਕਹਿ ਦਈਏ ਕੁਛ ਵੀ ਕੀਤਾ ਗਿਆ। ਉਹ ਜਗ੍ਹਾ ਹੈਗੀ ਆ, ਉਹ ਦੇਖਦੇ ਹਾਂ ਆਪਾਂ ਤੇ ਉਹ ਦੇਖ ਕੇ ਫਿਰ ਅਗਲੇ ਰਾਹ ਪਵਾਂਗੇ। ਆਪਾਂ ਖੜ੍ਹੇ ਹਾਂ ਉਸ ਜਗ੍ਹਾ ਤੇ ਜਿੱਥੇ ਮਹਾਤਮਾ ਬੁੱਧ ਨੂੰ ਕ੍ਰੀਮੇਟਡ ਕੀਤਾ ਗਿਆ ਸੀ, ਮਤਲਬ ਉਹਨਾਂ ਦਾ ਅੰਤਿਮ ਜਿਹੜਾ ਹੈਗਾ ਸੰਸਕਾਰ ਕਹਿ ਦਿੰਦੇ ਆ ਵੀ ਰੀਤੀ ਰਿਵਾਜ਼ਾਂ ਨਾਲ ਕੀਤਾ ਗਿਆ ਸੀ। ਤੇ ਉਹਦੇ ਅਵਸ਼ੇਸ਼ ਬਾਕੀ ਹੈ ਉਸ ਸਤੂਪ ਦੇ, ਉਹ ਦੇਖਦੇ ਆਪਾਂ ਅੱਗੋਂ ਚੱਲ ਕੇ। ਸਫ਼ਰ ਕਰਦੇ ਕਰਦੇ ਆਪਾਂ ਪਹੁੰਚ ਗਏ ਹਾਂ ਜੀ ਕੁਸ਼ੀਨਗਰ। ਤੇ ਕੁਸ਼ੀਨਗਰ ਮਹਾਤਮਾ ਬੁੱਧ ਦੇ ਉਹ ਸਥਾਨ ਤੇ ਜਿੱਥੇ ਉਹਨਾਂ ਨੂੰ ਦਫਨਾਇਆ ਗਿਆ, ਅੰਤਿਮ ਸੰਸਕਾਰ ਕੀਤਾ ਗਿਆ, ਜੋ ਵੀ ਹੈ। ਮਹਾ ਮੁਕਟ ਬੰਧਨ ਇਹਨਾਂ ਦਾ ਚੈਤਿਆ ਕਹਿੰਦੇ ਆ ਇਸ ਪ੍ਰਥਾ ਨੂੰ, ਉੱਥੇ ਲਿਖਿਆ ਹੋਇਆ, ਦੁਬਾਰਾ ਪੜ੍ਹ ਲਾਂਗੇ ਆਪਾਂ। ਤੇ ਆਹ ਅਵਸ਼ੇਸ਼ ਬਚੇ ਆ ਵੀ ਇਹਦੇ ਥੱਲੇ ਉਹਨਾਂ ਦੀ ਜਿਹੜੀਆਂ ਅਸਥੀਆਂ ਸੀਗੀਆਂ ਉਹਨਾਂ ਦਾ ਹੈਗਾ ਬਾਕੀ ਜੋ ਵੀ ਹੋਊਗਾ ਇਹਨੂੰ ਘੁੰਮ ਕੇ ਦੇਖਦੇ ਹਾਂ। ਬਾਕੀ ਜਿੰਨੇ ਵੀ ਇਹ ਸਤੂਪ ਹੁੰਦੇ ਆ, ਇਹ ਗੋਲ ਆਕਾਰ ਦੇ ਹੁੰਦੇ ਆ, ਕਿਉਂਕਿ ਇਹ ਸੰਘੋਲ ਜਦੋਂ ਆਪਾਂ ਦੇਖਿਆ ਸੀ ਤਾਂ ਸੰਘੋਲ ਵੀ ਇਸੇ ਤਰ੍ਹਾਂ ਦਾ ਇੱਕ ਅਵਸ਼ੇਸ਼ਾਂ ਦਾ ਬਣਿਆ ਹੋਇਆ ਉਹ ਜਿਹੜਾ ਮੰਦਿਰ ਸੀਗਾ, ਸਤੂਪਾ ਸੀਗਾ, ਬੁੱਧਾ ਸਤੂਪਾ। ਇਹ ਗੋਲ ਆਕਾਰ ਦੇ ਹੁੰਦੇ ਆ। 34.14 ਮੀਟਰ ਇਹਦਾ ਵਿਆਸ ਹੈ, ਗੋਲਾਕਾਰ ਦਾ ਵਿਆਸ ਹੈ ਮਤਲਬ ਜੇ ਆਪਾਂ ਕਹੀਏ, ਤੇ ਘੇਰਾ ਹੈ ਇਹਦਾ। ਸੋ ਇਹਨੂੰ ਘੁੰਮ ਕੇ ਦੇਖਦੇ ਹਾਂ। ਆਹ ਸਾਹਮਣੇ ਇਹਨੂੰ ਘੁੰਮ ਕੇ ਦੇਖਦੇ ਹਾਂ ਤੇ ਜਿੱਥੇ ਕਿਤੇ ਅੰਦਰ ਕੋਈ ਹੋਰ ਜਗ੍ਹਾ ਹੋਈ ਉਹ ਵੀ ਦੇਖਦੇ ਆ ਇਹਦੇ। ਵੈਸੇ ਹੁੰਦਾ ਇੱਦਾਂ ਹੀ ਆ ਸਤੂਪਾ ਇਹ। ਬੁੱਧ ਪਰੰਪਰਾਵਾਂ 'ਚ ਇਹਨੂੰ ਮੁਕਟ ਬੰਦਨ ਚੈਤਿਆ ਕਿਹਾ ਜਾਂਦਾ ਹੈ। ਤੇ ਰਾਮਾਭਾਰ ਝੀਲ ਦੇ ਕਿਨਾਰੇ ਆ ਇਹ। ਆ ਛੋਟੇ ਛੋਟੇ ਹੋਰ ਸਤੂਪ ਬਣੇ ਵੇ ਨਾਲ, ਤੇ ਜਿਹੜਾ ਵੱਡਾ ਸਤੂਪ ਹੈ 34 ਮੀਟਰ ਘੇਰੇ ਵਾਲਾ, ਉਹ ਇਹ ਹੈ। ਸੋ ਇੱਥੇ ਬੁੱਧ ਧਰਮ ਨੂੰ ਮੰਨਣ ਵਾਲੇ, ਮਹਾਤਮਾ ਬੁੱਧ ਨੂੰ ਮੰਨਣ ਵਾਲੇ ਆਉਂਦੇ ਆ ਸ਼ਰਧਾਲੂ। ਤੇ ਭੀਮ ਰਾਓ ਅੰਬੇਦਕਰ ਜਿਹੜੇ ਗਾਂਹ ਬੁੱਧ ਧਰਮ ਅਪਣਾ ਲਿਆ ਸੀ ਜਿਨ੍ਹਾਂ ਨੇ, ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਦੇ ਜਿਹੜੇ ਅਨੁਯਾਈ ਕਹਿ ਦਈਏ, ਬਾਬਾ ਸਾਹਿਬ ਭੀਮ ਰਾਓ ਕਹਿੰਦੇ ਆ ਜੀ, ਉਹ ਆਉਂਦੇ ਆ ਇੱਥੇ, ਸ਼ਰਧਾ ਦੇ ਫੁੱਲ ਭੇਂਟ ਕਰਕੇ ਜਾਂਦੇ ਆ ਭਾਈ। ਸ਼ਰਧਾ ਦੇ ਫੁੱਲ ਭੇਂਟ ਕਰਦੇ ਆ, ਮੋਮਬੱਤੀਆਂ ਅਗਰਬੱਤੀਆਂ ਲਾਉਂਦੇ ਆ ਤੇ ਮਹਾਤਮਾ ਬੁੱਧ ਨੂੰ ਆਪਦੀ ਸ਼ਰਧਾ ਦਿਖਾਉਂਦੇ ਆ। ਸੋ ਇਹ ਉਹ ਜਗ੍ਹਾ ਹੈ ਜਿੱਥੇ ਮਹਾਤਮਾ ਬੁੱਧ ਮਹਾ ਪਰਾਨਿਰਵਾਣ ਨੂੰ ਗਏ ਸੀ। ਕੁਸ਼ੀਨਗਰ ਦੇ ਵਿੱਚ ਹਰ ਇੱਕ ਦੇਸ਼ ਜਿੱਥੇ ਮਹਾਤਮਾ ਬੁੱਧ ਦਾ ਧਰਮ ਫੈਲਿਆ, ਥਾਈਲੈਂਡ ਹੋ ਗਿਆ, ਸ਼੍ਰੀਲੰਕਾ ਹੋ ਗਿਆ, ਕੰਬੋਡੀਆ ਹੋ ਗਿਆ, ਕੋਰੀਆ ਹੋ ਗਿਆ, ਚਾਈਨਾ ਹੋ ਗਿਆ, ਉਹਨਾਂ ਦੇ ਮੰਦਿਰ ਬਣੇ ਹੋਏ ਆ। ਤੇ ਇਹ ਹੈ ਥਾਈ ਮੰਦਿਰ, ਥਾਈਲੈਂਡ ਵਾਲਿਆਂ ਨੇ ਬਣਾਇਆ ਹੋਇਆ। ਜਿਵੇਂ ਆਪਾਂ ਕਹਿ ਦਈਏ ਵੀ ਸਿੱਖ ਧਰਮ ਦੇ ਕਿਸੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਕੋਈ ਜਗ੍ਹਾ ਹੋਵੇ ਤੇ ਉੱਥੇ ਉਹ ਚੀਜ਼ ਬਣ ਜੇ ਜਿੱਥੇ ਜਿੱਥੇ ਗਏ ਆ। ਸੋ ਇਹ ਹੈ ਥਾਈਲੈਂਡ ਦਾ ਵਾਲਿਆਂ ਨੇ ਬਣਾਇਆ ਹੋਇਆ ਮੰਦਿਰ, ਥਾਈ ਮੰਦਿਰ। ਕਿਆ ਬਾਤ ਹੈ। ਸਟਰਕਚਰ ਜਿਹੜੀ ਹੈਗੀ ਆਰਕੀਟੈਕਚਰ, ਉਹ ਥਾਈਲੈਂਡ ਵਰਗਾ ਹੈ। ਸੋ ਅੰਦਰ ਮਹਾਤਮਾ ਬੁੱਧ ਦੀ ਮੂਰਤੀ, ਘੰਟੀ, ਤੇ ਇਹੀ ਹੈ। ਆਪਾਂ ਇੱਥੋਂ ਹੀ ਇਹਦੇ ਝਾਕਾ ਵਾਕਾ ਲਵਾਂਗੇ ਕਿਉਂਕਿ ਆਪਾਂ ਅੱਗੇ ਜਾਣਾ ਹੈ ਮੱਥਾ ਕੌਰਾ ਟੈਂਪਲ, ਜਿੱਥੇ ਮਹਾਤਮਾ ਬੁੱਧ ਨਾਲ ਹੋਰ ਗੱਲਾਂ ਜੁੜੀਆਂ। ਬੁੱਧ ਸਤੂਪਾ ਤੋਂ ਚੱਲ ਕੇ ਆਪਾਂ ਮਾਥਾ ਕੁੰਵਰ ਮੰਦਿਰ ਆ ਗਏ ਹਾਂ। ਤੇ ਇਸ ਮੰਦਿਰ ਦੇ ਵਿੱਚ ਕਿਹਾ ਜਾਂਦਾ ਕਿ ਮਹਾਤਮਾ ਬੁੱਧ ਨੇ ਅਖੀਰਲਾ ਜਿਹੜਾ ਜਲ ਹੈ ਛਕਿਆ ਸੀਗਾ ਆਨੰਦ ਤੋਂ, ਉਹਨਾਂ ਦੇ ਭਗਤ ਤੋਂ। ਇਹਦੇ ਅੱਗੇ ਵੀ ਪਾਣੀ ਦਾ ਸਰੋਤ ਹੈ ਤੇ ਵਿੱਚ ਹੀ ਉਹ ਸਤੂਪ ਬਣੇ ਹੋਏ ਆ। भगवान बुद्ध की विशाल प्रतिमा का ज्योति मंदिर विस्तृत विहार परिसर में स्थित है।
ਇਸ ਸਥਾਨ ਦੀ ਖੁਦਾਈ ਭਾਈ ਕਾਰਲਾਈਲ ਨੇ ਕਰਾਈ ਸੀ ਤੇ ਗਿਆ ਤੋਂ ਲਿਆਂਦੇ ਨੀਲੇ ਪੱਥਰ ਨਾਲ ਬਣੀ ਵੀ 3.5 ਮੀਟਰ ਉੱਚੀ ਮੂਰਤੀ ਪਈ ਹੈ ਇਹਦੇ ਵਿੱਚ ਮਹਾਤਮਾ ਬੁੱਧ ਦੀ। ਇਹਨੂੰ ਤਾਲਾ ਲੱਗਿਆ ਹੋਇਆ ਤੇ ਵੈਸੇ ਉਹ ਮੂਰਤੀ ਪਈ ਹੈ ਥੱਲੇ, ਉਹ ਸਾਹਮਣੇ। ਕਲਾ ਜਿਹੜੀ ਹੈਗੀ ਹੈ ਮੰਦਿਰ ਨਿਰਮਾਣ ਦੀ, ਉਹ ਇਹਨਾਂ ਨੇ ਬੁੱਧੀਆਂ ਨਾਲ ਹੀ ਬਣਾਈ ਹੋਈ ਹੈ, ਬੋਧੀਆਂ ਨਾਲ। ਇਹ ਇੱਕ ਸ਼ਿਵ ਮੰਦਿਰ ਹੈ ਤੇ ਸ਼ਿਵ ਮੰਦਿਰ ਵੀ ਬੋਧੀ ਮੰਦਿਰ ਦਾ ਭੁਲੇਖਾ ਹੀ ਪਾਉਂਦਾ। ਸੋ ਇਹ ਕੁਸ਼ੀਨਗਰ ਦਾ ਬਾਜ਼ਾਰ ਹੈ। ਕੁਸ਼ੀਨਗਰ ਇੱਕ ਨਗਰ ਪਾਲਿਕਾ ਹੈ, ਛੋਟਾ ਸ਼ਹਿਰ ਹੈ। ਮਹਾਤਮਾ ਬੁੱਧ ਜਦੋਂ ਪਾਵਾ ਤੋਂ ਚੱਲਦੇ ਆ ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਬਿਮਾਰੀ ਹੋ ਜਾਂਦੀ ਆ, ਆਂਤ ਦੀ ਬਿਮਾਰੀ, ਤੇ ਆਨੰਦ ਉਹਨਾਂ ਦੇ ਨਾਲ ਹੁੰਦਾ ਹੈ। ਤੇ ਰਾਪਤੀ ਨਦੀ ਜਿਹੜੀ, ਹਾਂ, ਰਾਪਤੀ ਨਦੀ ਜਿਹੜੀ ਨਾਲ ਵਹਿੰਦੀ ਸੀਗੀ, ਉਹ ਪਾਰ ਕਰਕੇ ਇੱਥੇ ਪਹੁੰਚਦੇ ਆ ਤੇ ਕੁਸ਼ੀਨਗਰ ਪਹੁੰਚਦੇ ਆ ਤਾਂ ਆਨੰਦ ਨੂੰ ਕਹਿੰਦੇ ਵੀ ਜਲ ਲੈ ਕੇ ਆਓ, ਪਿਆਸ ਜ਼ਿਆਦਾ ਲੱਗਦੀ ਹੈ। ਤਾਂ ਜਦੋਂ ਆਨੰਦ ਜਾਂਦੇ ਆ ਤਾਂ ਦੇਖਦੇ ਆ ਕਿ ਬੇੜੀਆਂ ਜਿਹੜੀਆਂ ਸੀਗੀਆਂ, ਬੈਲ ਗੱਡੀਆਂ ਚੱਲਣ ਕਰਕੇ ਜਿਹੜਾ ਨਦੀ ਦਾ ਪਾਣੀ ਆ ਉਹ ਬਿਲਕੁਲ ਗੰਦਾ ਹੋ ਚੁੱਕਿਆ ਸੀ। ਤੇ ਉਹ ਵਾਪਸ ਮੁੜ ਜਾਂਦੇ, ਉਹ ਕਹਿੰਦੇ ਵੀ ਮਹਾਤਮਾ ਬੁੱਧ ਜੀ, ਪਾਣੀ ਤਾਂ ਹੈ ਨਹੀਂ ਇੱਥੇ, ਗੰਦਾ ਹੋ ਚੁੱਕਿਆ। ਉਹ ਕਹਿੰਦੇ ਵੀ ਥੋੜ੍ਹਾ ਅੱਗੇ ਜਾਓ। ਤਾਂ ਅੱਗੇ ਜਾ ਕੇ ਜਿਹੜੀ ਹੈਗੀ ਹੈ ਸਵੱਛ ਜਲ ਦੀ ਧਾਰ ਮਿਲਦੀ ਹੈ, ਪਾਣੀ ਪੀਂਦੇ ਆ ਤੇ ਰਾਜਾ ਮੱਲ ਨੂੰ ਸੰਦੇਸ਼ ਪਹੁੰਚਾਉਂਦੇ ਆ। ਮੱਲ ਰਾਜ ਹੁੰਦਾ ਸੀਗਾ ਇੱਥੋਂ, ਮੱਲ ਦਾ ਰਾਜ ਹੁੰਦਾ ਸੀਗਾ, ਤੇ ਮੱਲ ਰਾਜੇ ਨੂੰ ਸੰਦੇਸ਼ ਪਹੁੰਚਾਉਂਦੇ ਆ ਵੀ ਭਾਈ ਅੱਜ ਦਾ ਦਿਨ ਮੈਂ ਚੌਥੇ ਪਹਿਰ ਜਿਹੜਾ ਹੈਗਾ ਉਹ ਸਰੀਰ ਤਿਆਗ ਦਊਂਗਾ। ਸੋ ਇੱਥੇ ਸਰੀਰ ਤਿਆਗਿਆ। ਫਿਰ ਉਹਨਾਂ ਦੀਆਂ ਅਸਥੀਆਂ ਨੂੰ ਜਿਹੜਾ ਜਿੱਥੇ ਉਹ ਦੇਖ ਕੇ ਆਏ, ਉੱਥੇ ਉਹਨਾਂ ਦਾ ਸੰਸਕਾਰ ਕੀਤਾ। ਫਿਰ ਅਸਥੀਆਂ ਨੂੰ ਵੰਡਣ ਵਾਸਤੇ ਜਿਹੜਾ ਹੈਗਾ ਉਹਨਾਂ ਦਾ ਜਿੱਥੇ ਜਿੱਥੇ ਮਹਾਤਮਾ ਬੁੱਧ ਗਏ ਸੀਗੇ, ਉੱਥੋਂ ਦੇ ਰਾਜੇ ਆਏ। ਰਾਜਾ ਮੱਲ ਦੇ ਨਾਲ ਲੜਾਈ ਕੋਈ ਨਹੀਂ ਕਰ ਸਕਦਾ ਕਿਉਂਕਿ ਉਹ ਸ਼ਕਤੀਸ਼ਾਲੀ ਰਾਜਾ ਸੀਗਾ। ਤਾਂ ਉੱਥੇ ਵਿਚਾਰ ਵਟਾਂਦਰਾ ਹੋਇਆ ਤੇ 8 ਰਾਜਾਂ ਦੀਆਂ ਜਿਹੜੀਆਂ ਸੀਗੀਆਂ ਸੈਨਾਵਾਂ ਜਾਂ ਰਾਜੇ ਆਏ ਸੀ, ਉਹਨਾਂ ਨੂੰ ਅਸਥੀਆਂ ਵੰਡ ਕੇ ਦਿੱਤੀਆਂ ਗਈਆਂ। ਤਾਂ ਇੱਥੇ ਮੇਨ ਉਹ ਜਗ੍ਹਾ, ਬਾਕੀ ਹੋਰ ਥਾਵਾਂ ਤੇ ਵੀ ਗਈਆਂ। ਵੈਸ਼ਾਲੀ, ਰਾਜਗੀਰ, ਬੋਧ ਗਿਆ ਤੇ ਕੁਸ਼ੀਨਗਰ, ਕਪਿਲਵਸਤੂ, ਇਹ ਥਾਵਾਂ ਬੁੱਧ ਧਰਮ ਦੇ ਨਾਲ ਦੇਖਣ ਵਾਲੀਆਂ। ਲਓ ਜੀ, ਇੱਥੋਂ ਸ਼ੁਰੂ ਹੋ ਜਾਂਦੀ ਹੈ ਬਿਹਾਰੀ ਬਾਬੂ ਦੀ ਹੱਦ। बिहार के बाबू, बिहार राज्य में आपका स्वागत है। ਇੱਥੋਂ ਆਪਾਂ ਬਿਹਾਰ ਇੰਟਰ ਕਰ ਜਾਂਦੇ ਹਾਂ, ਉੱਤਰ ਪ੍ਰਦੇਸ਼ ਜ਼ਿਲ੍ਹਾ, ਉੱਤਰ ਪ੍ਰਦੇਸ਼ ਰਾਜ ਸਟੇਟ ਛੱਡ ਦਿੰਦੇ ਹਾਂ ਆਪਾਂ। ਤੇ ਬੋਧ ਨਗਰੀ ਬੋਧ ਗਿਆ ਬਿਹਾਰ ਦੇ ਵਿੱਚ ਹੈ। ਮਹਾਰਾਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਪਟਨਾ ਬਿਹਾਰ ਦੇ ਵਿੱਚ ਹੈ। ਕਿਆ ਬਾਤ, ਸੰਗਤ ਚੱਲੀ ਨੇ ਸੰਗਤ, ਤੇ ਬਿਹਾਰ ਆਪਣਾ ਸਵਾਗਤ ਕਰਦਾ ਹੈ। 2 ਦਿਨ ਆਪਾਂ, 2-3 ਦਿਨ ਬਿਹਾਰ ਦੇ ਵਿੱਚ ਸਫ਼ਰ ਕਰਾਂਗੇ, ਫਿਰ ਆਪਾਂ ਉਸ ਤੋਂ ਬਾਅਦ ਪੱਛਮੀ ਬੰਗਾਲ ਦਾਖਲ ਹੋ ਜਾਵਾਂਗੇ। ਤੇ ਬਿਹਾਰ ਦੇ ਰੰਗ ਢੰਗ ਦੇਖਦੇ ਹਾਂ, ਬਿਹਾਰੀ ਬਾਬੂਆਂ ਦੇ ਰੰਗ ਢੰਗ ਦੇਖਦੇ ਹਾਂ।
ਗੁਰੂ ਨਾਨਕ ਪੰਜਾਬੀ ਢਾਬਾ, ਇਹ ਤੇ ਆਪਾਂ ਚਾਹ ਪਾਣੀ ਪੀ ਕੇ ਹੁਣ ਅੱਗੇ ਨੂੰ ਚਾਲੇ ਪਾਉਂਦੇ ਆ। ਤੇ ਇਹ ਗੋਪਾਲਗੰਜ ਤੋਂ 17 ਕਿਲੋਮੀਟਰ ਅੱਗੇ ਹੈ। ਗਰਮੀ, ਦੁਪਹਿਰਾ ਤੇ ਪ੍ਰਸ਼ਾਦੇ ਨਾ ਛਕੇ ਹੋਣ ਕਰਕੇ ਨੀਂਦ ਆਉਣ ਲੱਗ ਗਈ ਸੀ ਕੱਲ੍ਹ ਵਾਂਗੂ। ਇੱਥੇ ਆ ਕੇ ਚਾਹ ਪਾਣੀ ਛਕਿਆ। ਬਰੇਲੀ ਵਾਲੇ ਸਰਦਾਰਾਂ ਦਾ ਢਾਬਾ ਇਹ, ਸਿੱਖ ਮੁੰਡੇ ਆ ਉਹ ਚਲਾਉਂਦੇ ਢਾਬਾ। ਤੇ ਹੁਣ ਇੱਥੋਂ ਰਹਿ ਗਿਆ ਜੀ ਪਟਨਾ ਸਾਹਿਬ 131 ਕਿਲੋਮੀਟਰ, 2.5-3 ਘੰਟੇ ਦੀ ਵਾਟ ਰਹਿ ਗਈ ਹੈ। ਤੇ ਸਮਾਂ ਹੋ ਗਿਆ 1:45, ਔਰ 5 ਵਜੇ ਤੈਨੂੰ ਪਹੁੰਚਾਂਗੇ ਉੱਥੋਂ। ਆ ਜਿਹੜੀ ਨਾਲ ਨਾਲ ਆਪਣੀ ਸੜਕ ਜਾ ਰਹੀ ਹੈ, ਇਹ ਜਾਂਦੀ ਹੈ ਦਰਭੰਗਾ, ਮੁਜ਼ੱਫਰਪੁਰ ਤੇ ਇੱਕ ਬਰੌਲੀ ਨਾਂ ਦੀ ਜਗ੍ਹਾ ਆਉਂਦੀ ਹੈ। ਇਹ ਨੈਸ਼ਨਲ ਹਾਈਵੇ 27 ਹੈ, ਪਰ ਆਪਾਂ ਇਹਨੂੰ ਛੱਡ ਕੇ ਇਹਦੇ ਥੱਲੋਂ ਦੀ ਹੋ ਕੇ ਪਿੰਡਾਂ ਵਾਲੀ ਸੜਕ ਹੈ, ਜਿਹੜੀ ਛੋਟੀ ਸੜਕ ਹੈ, ਸਟੇਟ ਹਾਈਵੇ ਨਹੀਂ, ਆਪਣੀ ਡਿਸਟ੍ਰਿਕਟ ਹਾਈਵੇ ਜਿਹਨੂੰ ਕਹਿ ਦਿੰਦੇ ਆ। ਨਾ, ਨੈਸ਼ਨਲ ਹਾਈਵੇ ਇਹੀ ਆ, ਆਪਾਂ ਸਟੇਟ ਹਾਈਵੇ ਤੇ ਪੈ ਕੇ ਪਟਨਾ ਸਾਹਿਬ ਵੱਲ ਨੂੰ ਜਾਵਾਂਗੇ। 117-18 ਕਿਲੋਮੀਟਰ ਰਹਿ ਗਿਆ ਇੱਥੋਂ ਪਟਨਾ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ। ਬਿਹਾਰ ਦੇ ਗੂੜ੍ਹ ਪੇਂਡੂ ਇਲਾਕਿਆਂ ਵਿੱਚ ਦੀ ਹੋ ਗਿਆ ਮੈਂ। ਸਟੇਟ ਹਾਈਵੇ ਨੰਬਰ ਕਿੰਨੀ ਸੀ? 90। ਸਟੇਟ ਹਾਈਵੇ 90 ਹੈ ਸ਼ਾਇਦ, ਹਾਂ। ਤੇ ਸਟੇਟ ਹਾਈਵੇ 90 ਦੇ ਨਿੱਕੇ ਨਿੱਕੇ ਪਿੰਡ ਆਏ ਨੇ, ਪਿੱਛੇ ਸਰਸਾ ਪਿੰਡ ਆਇਆ ਸੀਗਾ। ਤੇ ਜਿੱਥੇ ਕਿਤੇ ਰਸਤਾ ਬਣਦਾ ਹੁੰਦਾ, ਉੱਥੇ ਪੂਰੀ ਭੀੜ ਹੋ ਜਾਂਦੀ ਹੈ, ਪੂਰਾ ਐਨ ਲਾਮ ਲਸ਼ਕਰ ਹੁੰਦਾ ਇਹਨਾਂ ਦਾ। ਚੌਰਾਹੇ ਦੇ ਉੱਤੇ ਭੀੜ ਹੋਣ ਦਾ ਕਾਰਨ ਇਹ ਹੈ ਵੀ ਦੁਕਾਨਾਂ ਥੋੜ੍ਹੀਆਂ ਜਿਹੀ ਹੁੰਦੀਆਂ, ਪਰ ਘਣੀ ਆਬਾਦੀ ਖੇਤਰ ਹੋਣ ਕਰਕੇ ਭਾਈ ਉੱਥੇ ਭੀੜ ਕਰ ਲੈਂਦੇ ਆ ਇਹ। ਸਾਹਮਣੇ ਇੱਕ ਹੋਰ ਰੋਡ ਪੱਟ ਗਈ ਹੁਣ, ਤੇ ਛਪਰਾ ਸੱਜੇ ਹੱਥ 48 ਕਿਲੋਮੀਟਰ ਰਹਿ ਗਿਆ। ਤੇ ਸੱਜੇ ਹੱਥ ਹੀ ਛਪੜਾ ਵਾਇਆ ਛਪਰਾ ਵੀ ਆਪਾਂ ਜਾ ਸਕਦੇ ਹਾਂ ਪਟਨਾ ਸਾਹਿਬ, ਪਰ ਆਪਾਂ ਖੱਬੇ ਹੱਥ ਜਾਵਾਂਗੇ ਸਿੱਧਾ ਪਟਨਾ ਸਾਹਿਬ। ਉਹ ਆਪਾਂ ਨੂੰ ਇੱਥੋਂ ਹੈਗਾ 97 98, ਛਪਰਾ ਵੀ ਇੱਥੇ ਪੈਂਦਾ ਉਹ 95 96, ਪਰ ਆਹ ਕਹਿੰਦੇ ਸ਼ਾਰਟਕਟ ਹੈ। ਹੈ ਤਾਂ ਇਹ ਸ਼ਾਰਟਕਟ, ਪਰ ਹੈ ਸਿੰਗਲ ਰੋਡ ਹੀ। ਪਹਿਲਾਂ ਵਾਲੀ ਥੋੜੀ ਡਬਲ ਸੀਗੀ, ਇਹ ਸਿੰਗਲ ਥੋੜੀ ਪਿੰਡਾਂ ਵਾਲੀ ਹੈ। ਇਹ ਪਾਤਾ ਆਪਾਂ ਨੂੰ ਇਹਨੇ, ਦੇਖੋ ਕੀ ਰੰਗ ਲਿਆਉਂਦੀ ਹੈ। ਪਿੰਡ ਵਾਈਬ ਦੇਖਾਂਗੇ ਜਾਓ, ਪਿੰਡ ਵਾਈਬ ਪਟਨਾ ਦੀ, ਬਿਹਾਰ ਦੀ।
ਜਿਨ੍ਹਾਂ ਰੇਲ ਗੱਡੀਆਂ ਤੇ ਆਪਾਂ ਸਫ਼ਰ ਕਰਦੇ ਹਾਂ, ਉਹਨਾਂ ਰੇਲ ਗੱਡੀਆਂ ਦੇ ਪਹੀਏ ਇੱਥੇ ਬਣਦੇ ਆ। ਰੇਲ ਵੀਲ ਪਲਾਂਟ ਦਰਿਆਪੁਰ। ਪਿੱਛੋਂ ਆਪਾਂ ਇਧਰੋਂ ਛਪਰੇ ਤੋਂ ਆਉਂਦੇ ਆ, ਉਹ ਸਾਹਮਣੇ ਛਪਰੇ ਵਾਲੀ ਸੜਕ ਹੈ। ਆਪਾਂ ਇਧਰੋਂ ਆਏ ਆ, ਜਿਹੜੀ ਸ਼ਾਰਟਕਟ ਸੀਗੀ ਪਿੰਡਾਂ ਵਾਲੀ। ਤੇ ਇੱਥੋਂ ਆਪਾਂ ਇੱਧਰ ਨੂੰ ਮੁੜ ਕੇ ਹੁਣ ਸੋਨਪੁਰ, ਹਾਜੀਪੁਰ ਹੋ ਕੇ ਪਟਨਾ ਚਲੇ ਜਾਵਾਂਗੇ। ਪਟਨਾ ਇੱਥੋਂ 40-42 ਕਿਲੋਮੀਟਰ ਰਹਿ ਗਿਆ ਤੇ ਲਗਭਗ ਘੰਟਾ ਲੱਗ ਜਾਣਾ, ਕਿਉਂਕਿ ਭੀੜ ਭੜੱਕਾ ਜ਼ਿਆਦਾ ਆ। ਤੇ ਜੇ ਆਪਾਂ ਗੱਲ ਕਰੀਏ ਬਿਹਾਰ ਦੇ ਪਿੰਡਾਂ ਦੀ, ਤਾਂ ਬਿਹਾਰ ਦੇ ਪਿੰਡ ਇੱਕ ਵੱਖਰੀ ਦਿੱਖ ਵਾਲੇ ਆ। ਤੇ ਜਿਹੜਾ ਆਪਣਾ ਭਰਮ ਹੈ ਭਾਈ ਬਿਹਾਰ ਦੇ ਵਿੱਚ ਤਾਂ ਐਂ ਹੋ ਜਾਂਦਾ, ਉਹ ਹੋ ਜਾਂਦਾ, ਖੈਰ ਮੈਨੂੰ ਨਹੀਂ ਲੱਗਦਾ ਵੀ ਭੋਲੇ ਲੋਕ ਆ ਬਿਹਾਰ ਦੇ। ਹਾਂ, ਇੰਨਾ ਜ਼ਰੂਰ ਆ ਵੀ ਆਬਾਦੀ ਜ਼ਿਆਦਾ ਹੋਣ ਕਰਕੇ, ਕੰਮ ਘੱਟ ਮਿਲਣ ਕਰਕੇ ਇਹ ਮਜ਼ਦੂਰੀ ਵਾਸਤੇ ਜਿਹੜੇ ਹੈਗੇ ਪ੍ਰਵਾਸ ਕਰ ਜਾਂਦੇ ਆ। ਹਾਂ, ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ ਜਾਂ ਜਰਾਇਮ, ਜਿਹਨਾਂ ਦਾ ਮਾਈਂਡ ਹੀ ਮਤਲਬ ਕ੍ਰਿਮੀਨਲ ਹੁੰਦਾ, ਉਹ ਕਿਸੇ ਵੀ ਕੌਮ 'ਚ ਹੋ ਸਕਦੇ ਆ, ਉਹ ਇੱਧਰ ਵੀ ਹੋ ਸਕਦੇ, ਉੱਧਰ ਵੀ ਹੋ ਸਕਦੇ ਆ। ਹਾਂ, ਭੀੜ ਭੜੱਕਾ ਤੇ ਆਬਾਦੀ ਜ਼ਿਆਦਾ ਹੋਣ ਕਰਕੇ, ਗਰੀਬੀ ਕਰਕੇ, ਜਿਹੜਾ ਪੈਸੇ ਦੀ ਤਮਾ ਹੁੰਦੀ ਹੈ ਉਹ ਵਧਣ ਕਰਕੇ ਥੋੜ੍ਹਾ ਜਿਹਾ ਬੰਦਾ ਜਿਹੜਾ ਹੈਗਾ ਉਹ ਗਲਤ ਕੰਮ ਤਾਂ ਕਰਦਾ ਹੀ ਕਰਦਾ। ਸੋ ਇਦੋਂ ਅੱਗੇ ਆਪਾਂ ਵਧਾਂਗੇ ਇੱਧਰ ਨੂੰ ਤੇ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਮੇਲੇ ਚੱਲ। ਇਹ ਦਰਿਆਪੁਰ ਨਹੀਂ ਜੀ, ਬੇਲਾ ਹੈ, ਰੇਲ ਪਹੀਆ ਕਾਰਖਾਨਾ ਬੇਲਾ। ਇਹ ਇਹਦਾ ਮੇਨ ਐਂਟਰੀ ਗੇਟ ਹੈ ਨਾਰਥਰਨ ਰੇਲਵੇ ਦਾ, ਰੇਲ ਦੇ ਪਹੀਏ ਬਣਾਉਣ ਵਾਲਾ ਲੋਹੇ ਦਾ। ਪਟਨਾ ਸ਼ਹਿਰ ਦੇ ਨਾਲ ਵਹਿੰਦੀ ਗੰਗਾ ਨਦੀ ਤੇ ਗੰਗਾ ਨਦੀ ਉੱਪਰ ਬਣਿਆ ਹੋਇਆ JP Ganga ਪਥ। ਉਹ 2.5 ਸਾਲ ਪਹਿਲਾਂ ਜਦੋਂ ਅਸੀਂ ਆਏ ਸੀਗੇ ਉਦੋਂ ਇਹ ਬਣ ਰਿਹਾ ਸੀਗਾ ਤੇ ਹੁਣ ਇਹ ਬਣ ਚੁੱਕਿਆ। ਇਸ ਪਥ ਤੋਂ ਆਪਾਂ ਛੱਡ ਕੇ ਇੱਧਰਲੇ ਹੱਥ ਜਾਵਾਂਗੇ। ਗੰਗਾ ਦੇ ਕਿਨਾਰੇ ਹੀ ਗੁਰਦੁਆਰਾ ਕੰਗਨ ਘਾਟ ਤੇ ਕੰਗਨ ਘਾਟ ਦੇ ਨੇੜੇ ਹੀ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ। ਇੱਥੋਂ ਰਹਿ ਗਿਆ ਜੀ 25 ਕਿਲੋ, 23 ਕਿਲੋਮੀਟਰ। 23 ਕਿਲੋਮੀਟਰ ਜਾ ਕੇ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਬਹਿ ਜਾਂਗੇ ਜਾ ਕੇ। ਸਾਹਮਣੇ ਠਾਠਾਂ ਮਾਰਦੀ ਗੰਗਾ ਤੇ ਠਾਠਾਂ ਮਾਰਦੀ ਗੰਗਾ ਦੇ ਨਾਲ ਆਪਾਂ JP ਪਥ ਤੋਂ ਇੱਧਰ ਨੂੰ ਆ ਗਏ ਆ ਦਰਬਾਰ ਸਾਹਿਬ ਜਾਣ ਵਾਸਤੇ ਸਿੱਧੇ। ਇਹ ਘੁੰਮ ਕੇ JP Ganga ਪਥ ਉਧਰ ਨੂੰ ਚਲਿਆ ਜਾਂਦਾ, ਚੌਂਕ ਤੋਂ ਅੱਗੇ ਹੋ ਜਾਂਦਾ ਹੈ। ਤੇ ਇੱਧਰਲੇ ਪਾਸੇ ਆਪਣੇ ਗੰਗਾ ਵਹਿ ਰਹੀ ਹੈ। ਗੰਗਾ ਦਾ ਜਿਹੜਾ ਵਹਾਅ ਇੱਥੇ ਪੂਰਾ ਵਿਸ਼ਾਲ ਹੈ, ਉਹ ਦੂਰੋਂ ਤੁਰੀ ਆਉਂਦੀ ਹੈ, ਇੱਥੇ ਨਾਲ ਨਾਲ ਤੁਰੀ ਜਾਂਦੀ ਹੈ ਤੇ ਗਾਂਹ ਹੁਣ ਇਹ ਪੱਛਮੀ ਬੰਗਾਲ ਤੱਕ ਤੁਰੀ ਜਾਊਗੀ। ਤੇ ਉਹ ਸਾਹਮਣੇ ਜੇ ਤੁਹਾਨੂੰ ਗੁੰਬਦ ਦਿਖਦਾ ਹੋਵੇ ਤਾਂ ਉਹ ਗੁਰਦੁਆਰਾ ਕੰਗਨ ਘਾਟ ਦਾ ਹੈ।
JP Ganga ਪਥ ਤੋਂ ਉਤਰ ਕੇ ਆਪਾਂ ਸੱਜੇ ਪਾਸੇ ਨੂੰ ਆ ਗਏ ਮੋਟੇ, ਸਾਹਮਣੇ ਕੰਗਨ ਘਾਟ ਤੇ ਉਧਰ ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਰਿਮੰਦਰ ਸਾਹਿਬ। ਤੇ ਆਹ ਭਾਈ ਉਦੋਂ ਜੂਨ 2022 ਦੇ ਵਿੱਚ ਇਹ ਬਣੀ ਜਾਂਦਾ ਸੀਗਾ ਜਦੋਂ ਅਸੀਂ ਆਏ ਸੀਗੇ, ਤੇ ਹੁਣ ਇਹ ਬਣ ਕੇ ਤਿਆਰ ਹੈ। ਇਸ ਤੋਂ ਬਾਅਦ ਪਟਨਾ ਦੇ ਤੁਹਾਨੂੰ ਦ੍ਰਿਸ਼ ਦਿਖਾਉਂਦੇ ਆ, ਪਟਨਾ ਦੇ ਭੀੜੇ ਬਾਜ਼ਾਰਾਂ ਦੇ, ਪਟਨਾ ਦੀ ਆਬਾਦੀ ਦੇ ਵਿੱਚ ਦ੍ਰਿਸ਼ ਦਿਖਾਉਂਦੇ ਆ। JP Ganga ਪਥ, ਵਾਹ, ਡਮਚਕ ਡਮਚਕ ਹੋਈ ਹੈ, ਛਠ ਪੂਜਾ ਚੱਲੀ ਜਾਂਦੀ ਇਹਨਾਂ ਦੀ। ਸਕੇਟਿੰਗ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਸਕੇਟਰ ਜੀ ਮਹਾਰਾਜ? ਆਪਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਪਹੁੰਚ ਗਏ ਹਾਂ ਤੇ ਤਖਤ ਦੇ ਸਾਹਮਣੇ ਬਣੀ ਹੋਈ ਸਰਾਂ ਦੇ ਵਿੱਚ ਆਪਾਂ ਕਮਰਾ ਲੈ ਲਿਆ ਇਸ ਵਾਰ। ਬੜੀ ਇੱਛਾ ਸੀ ਵੀ ਇੱਥੇ ਰਿਹਾ ਜਾਵੇ। ਤੇ ਸਾਹਮਣੇ ਤਖਤ ਸ੍ਰੀ ਪਟਨਾ ਸਾਹਿਬ, ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭਵ ਲਿਓ। ਮਹਾਰਾਜ ਦਸਵੇਂ ਪਾਤਸ਼ਾਹ ਦੀ ਜਨਮ ਸਥਲੀ ਪਟਨਾ ਸਾਹਿਬ। ਲਾ ਤੇ ਆਪਾਂ ਭਾਈ ਬੈਗ ਬੂਗ, ਹੁਣ ਆਪਾਂ ਇੱਥੇ ਪਹਿਲਾ ਕੰਮ ਜਿਹੜਾ ਹੈਗਾ ਇਸ਼ਨਾਨ ਪਾਣੀ ਦਾ ਕੰਮ। ਅੱਜ ਆਪਾਂ 300 ਕਿਲੋਮੀਟਰ ਦਾ ਸਫ਼ਰ ਕੀਤਾ ਤੇ 300 ਕਿਲੋਮੀਟਰ ਦਾ ਸਫ਼ਰ ਕੋਈ ਬਾਹਲਾ ਨਹੀਂ ਹੁੰਦਾਗਾ, ਪਰ ਜਿਹੜੇ ਭੀੜ ਭੜੱਕਾ ਤੇ ਰਾਹ ਸੀਗੇ ਛੋਟੇ ਹੋਣ ਕਰਕੇ ਥੋੜ੍ਹਾ ਜਿਹਾ ਸਰੀਰ ਨੂੰ ਥਕਾਵਟ ਮਹਿਸੂਸ ਹੋਈ। ਦੋ ਥਾਵਾਂ 'ਤੇ ਖੜ੍ਹੇ ਵੀ ਆਪਾਂ, ਕੁਸ਼ੀਨਗਰ ਤੇ Gorakhpur, ਇਹਨਾਂ ਦੋ ਥਾਵਾਂ 'ਤੇ ਖੜ੍ਹਨ ਤੋਂ ਬਾਅਦ ਆਪਾਂ ਪਟਨਾ ਸਾਹਿਬ ਜਿਹੜੇ ਹੈਗਾ ਤਖਤ ਸ੍ਰੀ ਪਟਨਾ ਸਾਹਿਬ ਲਗਭਗ 5:15 ਵਜੇ ਪਹੁੰਚ ਗਏ ਸੀਗੇ। ਅਤੇ 5:15 ਪਹੁੰਚ ਕੇ ਮੈਂ ਜਿਹੜਾ ਆਪਣੇ ਵਸਤਰ ਸੀਗੇ ਉਹ ਧੋਤੇ ਹੈ, ਅਤੇ ਮੈਨੂੰ ਐਂ ਸੀ ਚੱਲ ਵਸਤਰ ਧੋਤੇ ਜਾਣ ਤਾਂ ਪਾਉਣ ਜੋਗੇ ਹੋ ਜਾਂਦੇ ਆ, ਵੈਸੇ ਹੈਗੀ ਐਕਸਟਰਾ ਨਾਲ ਮੇਰੇ, ਪਰ ਮੈਨੂੰ ਐਂ ਵੀ ਇਹ ਧੋ ਕੇ ਇੱਕ ਵਾਰੀ ਵਿੱਚ ਪਾ ਲਈਏ ਅਤੇ ਫਿਰ ਵੇਖੀ ਜਾਊਗੀ। ਅਤੇ ਆਪਣਾ ਇਹ ਸਫ਼ਰ ਅੱਜ ਦਾ ਬਹੁਤ ਵਧੀਆ ਰਿਹਾ। ਦੋ ਮੇਨ ਜਿਹੜੇ ਵੱਡੇ ਧਾਰਮਿਕ ਸਥਾਨ ਸੀ ਉਹ ਆਪਾਂ ਦੇਖੇ, Gorakhpur, Gorakhnath ਦਾ ਟਿੱਲਾ ਅਤੇ CM Adityanath ਜੋਗੀ ਦੀ ਰਿਹਾਇਸ਼, ਉਸ ਤੋਂ ਬਾਅਦ ਕੁਸ਼ੀਨਗਰ ਜਿੱਥੇ ਮਹਾਤਮਾ ਬੁੱਧ ਨੇ ਆਪਣਾ ਸਰੀਰ ਤਿਆਗਿਆ। ਤੇ ਹੁਣ ਆਪਾਂ ਬੈਠੇ ਹਾਂ ਦਸਵੇਂ ਪਾਤਸ਼ਾਹ ਦੇ ਜਨਮ ਸਥਾਨ ਤੇ, ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ। ਤੇ ਕੱਲ੍ਹ ਨੂੰ ਆਪਾਂ ਅੰਦਰੋਂ ਦਰਸ਼ਨ ਦੀਦਾਰੇ ਕਰਦੇ ਹਾਂ, ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ, ਪਰ ਆਪਾਂ ਇਹਦੇ ਦਰਸ਼ਨ ਦੀਦਾਰੇ ਕਰਦੇ ਹਾਂ। ਕੱਲ੍ਹ ਨੂੰ ਨਤਮਸਤਕ ਹੁੰਦੇ ਹਾਂ। ਕੱਲ੍ਹ ਨੂੰ ਇੱਥੇ ਹੀ ਰਵਾਂਗੇ ਆਪਾਂ, ਇੱਕ ਦੋ ਗੁਰੂ ਘਰ ਹੋਰ ਨੇ ਉਹ ਦੇਖਾਂਗੇ। ਪਰਸੋਂ ਚੱਲ ਹੀ ਪਾਵਾਂਗੇ ਆਪਾਂ ਰਾਜਗੀਰ, ਨਲੰਦਾ ਯੂਨੀਵਰਸਿਟੀ ਤੇ ਬੋਧ ਗਿਆ। ਇਹ ਤਿੰਨ ਥਾਵਾਂ ਜਿਹੜੀਆਂ ਹੈਗੀਆਂ ਮੇਰੇ ਖਾਸ ਦੇਖਣ ਵਾਸਤੇ ਮੇਰੇ ਮਨ 'ਚ ਇੱਛਾ ਹੈਗੀ ਆ। ਬੋਧ ਗਿਆ ਮਹਾਤਮਾ ਬੁੱਧ ਦੀ ਸਥਲੀ, ਨਲੰਦਾ ਯੂਨੀਵਰਸਿਟੀ ਮਹਾਤਮਾ ਬੁੱਧ ਵਾਲੀ ਯੂਨੀਵਰਸਿਟੀ ਬਿਹਾਰ ਦੀ, ਤੇ ਰਾਜਗੀਰ ਉੱਥੇ ਹੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਇੱਕ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਸ਼ੀਤਲ ਕੁੰਡ, ਉਹ ਦੇਖਾਂਗੇ। ਤੁਸੀਂ ਜੁੜੇ ਰਹੋ ਵੀਡੀਓ ਨਾਲ ਤੇ ਆਪਣੇ ਚੈਨਲ ਨਾਲ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡਾ ਤਹਿ ਦਿਲੋਂ ਪਿਆਰ, ਸਤਿਕਾਰ ਤੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ। ਮਿਲਦੇ ਹਾਂ ਕੱਲ੍ਹ ਨੂੰ। ਸਤਿ ਸ੍ਰੀ ਅਕਾਲ।